ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਪਾਵੈ ਤਾਂ ਸੋ ਜਨ ਦੇਹ ਜਿਸਨੋ ਹੋਰ ਕਿਆ ਕਰਹਿ ਵਿਚਾਰਿਆ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ। ਤੀਜੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਅੱਠਵੀਂ ਪੌੜੀ, ਅੱਠਵੀਂ ਪੌੜੀ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ, ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਇਸ ਪਾਵਨ ਬਾਣੀ ਦੇ ਅੰਦਰ ਸਤਿਗੁਰਾਂ ਨੇ ਆਨੰਦ ਦੀ ਅਵਸਥਾ ਦੱਸੀ ਹੈ। ਆਨੰਦ ਹੈ ਜਿਹੜਾ ਜਿੱਥੇ ਵੀ ਇਨਸਾਨ ਜਾਵੇਗਾ ਆਨੰਦ ਘਟਦਾ ਨਹੀਂ ਹੈ। ਆਨੰਦ ਦਾ ਸ਼ਬਦ ਕੋਈ ਵਿਪਰੀਤ ਨਹੀਂ ਹੈ। ਇਹਦੇ ਕਰਕੇ ਆਨੰਦ ਜੋ ਹੈ ਕਿਵੇਂ ਪ੍ਰਾਪਤ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਮਿਲਦਾ ਹੈ, ਸਤਿਗੁਰਾਂ ਨੇ ਵਾਰ-ਵਾਰ ਇਸ ਬਾਣੀ ਦੇ ਅੰਦਰ ਪਰਮਾਤਮਾ ਦਾ ਜ਼ਿਕਰ ਕੀਤਾ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਇਹ ਆਨੰਦ ਸਾਡੇ ਹਿਸਾਬ ਦੇ ਨਾਲ ਨਹੀਂ ਮਿਲਦਾ, ਸਾਡੇ ਮਨ ਦੇ ਹਠ ਕਰਕੇ ਜਾਂ ਮਾਇਆ ਕਰਕੇ, ਰੁਤਬਿਆਂ ਕਰਕੇ ਨਹੀਂ ਮਿਲਦਾ। ਸਤਿਗੁਰੂ ਜਿਸ ਤੂੰ ਦੇ ਸੋਈ ਜਨ ਪਾਵੈ। ਜਿਸ ਨੂੰ ਤੁਸੀਂ ਦਿੰਦੇ ਹੋ ਉਹੀ ਪਿਆਰਾ ਤੁਹਾਡਾ ਆਨੰਦ ਲੈਂਦਾ, ਸਕੂਨ ਲੈਂਦਾ। ਪਾਵੈ ਤਾਂ ਸੋ ਜਨ ਦੇਹ ਜਿਸ ਨੂੰ, ਹੋਰ ਕਿਆ ਕਰੇ ਵਿਚਾਰਿਆ। ਗੁਰੂ ਤੋਂ ਪ੍ਰਾਪਤ ਹੁੰਦਾ। ਸਤਿਗੁਰੂ ਕਹਿੰਦੇ ਜੇ ਤੇਰੇ ਮਨ ਦੇ ਵਿੱਚ ਭੁਲੇਖਾ ਹੈ ਤਾਂ ਫਿਰ ਦੁਨੀਆ ਤੇ ਜਿੱਥੇ ਮਰਜ਼ੀ ਜਾ ਕੇ ਵੇਖ ਲਈ, ਵਿਚਾਰਿਆ ਬਣਿਆ ਰਵੇਂਗਾ, ਭਟਕਦਾ ਰਵੇਂਗਾ, ਪੱਲੇ ਤੇਰੇ ਕੁਝ ਨਹੀਂ ਪੈਣਾ।
ਹਾਂ, ਤੈਨੂੰ ਚਸਕੇ ਬੜੇ ਦੇਣਗੇ, ਤੈਨੂੰ ਲਾਲਚ ਬੜੇ ਹੋਣਗੇ। ਚਾਰ ਦਿਨਾਂ ਦੀ ਸੋਭਾ ਹੋਣੀ ਹੈ, ਚਾਰ ਦਿਨਾਂ ਦਾ ਸਕੂਨ ਹੈ, ਆਨੰਦ ਹੋਣਾ ਹੈ। ਉਹ ਤੋਂ ਬਾਅਦ ਜਿਹੜਾ ਸਦੀਵੀ ਆਨੰਦ ਹੁੰਦਾ, ਸਤਿਗੁਰੂ ਕਹਿੰਦੇ ਨੇ ਲੋਕ ਪਰਲੋਕ ਦੇ ਵਿੱਚ ਸਹਾਈ ਹੁੰਦਾ ਸਾਡੇ। ਉਸ ਆਨੰਦ ਦੀ ਅਵਸਥਾ ਸਤਿਗੁਰੂ ਬਿਆਨ ਕਰਦੇ ਨੇ ਕਿ ਗੁਰੂ ਦੇ ਕੋਲੋਂ ਮਿਲਦਾ। ਤੂੰ ਲੱਖਾਂ ਯਤਨ ਕਰ ਲਈ, ਸਤਿਗੁਰੂ ਕਹਿੰਦੇ ਨੇ ਤੇਰੀ ਪੇਸ਼ ਨਹੀਂ ਕੋਈ ਚੱਲਦੀ। ਹਾਂ, ਨਿਮਾਣਾ ਨਿਤਾਣਾ ਹੋ ਕੇ ਗੁਰੂ ਦੇ ਅੱਗੇ ਤਰਲਾ ਕਰ ਲੈ ਤਾਂ ਵੱਖਰੀ ਗੱਲ ਹੈ, ਗੁਰੂ ਤੇਰੀ ਝੋਲੀ ਦੇ ਵਿੱਚ ਦਾਤ ਪਾ ਦੇਵੇ ਤਾਂ। ਦਾਤੈ ਦਾਤ ਰਖੀ ਅਤੇ ਆਪਣੇ ਜਿਸ ਭਾਵੈ ਤਿਸ ਦੇਈ। ਇੱਕ ਭਰਮ ਭੂਲੇ ਫਿਰੈ ਹੈ। ਜਿਵੇਂ ਸਿੱਕੇ ਦੇ ਦੋ ਪਹਿਲੂ ਨੇ, ਸਤਿਗੁਰੂ ਕਹਿੰਦੇ ਨੇ ਦੁਨੀਆ ਦੇ ਤਾਂ ਪਤਾ ਨਹੀਂ ਕਿੰਨੇ ਕੁ ਪਹਿਲੂ ਨੇ। ਕਿਤੇ ਤਾਂ ਇਨਸਾਨ ਦਾ ਟਿਕਾਅ ਹੋਵੇਗਾ, ਇੱਕ ਪਹਿਲੂ, ਦੋ ਪਹਿਲੂ, ਇਹਦੇ ਕੋਈ ਪਹਿਲੂ ਨਹੀਂ ਹੈ। ਇਹ ਵੇਖਦਾ ਸਮਾਂ, ਇਹ ਵੇਖਦਾ ਅਵਸਥਾ, ਜਿੱਦਾਂ ਦੀ ਸਿਚੁਏਸ਼ਨ, ਜਿੱਦਾਂ ਦਾ ਇਹਦਾ ਇਨਸਾਨ ਦਾ ਟਿਕਾਣਾ ਹੁੰਦਾ ਦੁਨੀਆ ਦਾ, ਉੱਦਾਂ ਦਾ ਇਹ ਬਦਲ ਜਾਂਦਾ, ਸਮੇਂ ਦੇ ਨਾਲ ਬਦਲਦਾ। ਜਾਂ ਮਤਬਲ ਹੀ ਕਹਿ ਲਈਏ, ਮਤਬਲ ਹੈ ਤਾਂ ਬਦਲ ਜਾਂਦਾ। ਸਤਿਗੁਰੂ ਕਹਿੰਦੇ ਇੱਕ ਉਹ ਨੇ ਜਿਹੜੇ ਇੱਕ ਭਰਮ ਭੂਲੇ ਫਿਰੈ ਦਹਿ ਦਿਸ। ਦਹਿ ਦਿਸ ਦਾ ਭਾਵ ਹੁੰਦਾ ਦਸੀਂ ਪਾਸੇ, ਕਿ ਕੋਈ ਕੋਨਾ ਰਹਿੰਦਾ ਨਹੀਂ ਹੈ ਦੁਨੀਆ ਦੇ ਵਿੱਚ, ਹਰ ਪਾਸੇ ਭਟਕ ਲੈਂਦੇ ਨੇ, ਹਰ ਪਾਸੇ ਭਟਕਦੇ ਨੇ। ਇੱਧਰੋਂ ਵੀ ਦੁੱਖ ਮਿਲਿਆ, ਉੱਧਰੋਂ ਵੀ ਦੁੱਖ ਮਿਲਿਆ, ਹਰ ਪਾਸੋਂ ਦੁੱਖ ਮਿਲਦਾ, ਪਰ ਸਕੂਨ ਫਿਰ ਨਹੀਂ ਮਿਲਦਾ, ਕਿਉਂਕਿ ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਗੁਰੂ ਤੋਂ ਬੇਮੁਖ ਹੋ ਕੇ ਇਨਸਾਨ ਨੂੰ ਦੁੱਖ ਲੱਗਦੇ ਆਏ ਨੇ ਅਤੇ ਲੱਗਦੇ ਰਹਿਣਗੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇੱਕ ਨਾਮ ਲਾਗ ਸਵਾਰਿਆ। ਇੱਕ ਤਾਂ ਦਸੀਂ ਪਾਸੇ ਦੌੜ ਆਇਆ, ਉਹਦੀ ਭਟਕਣਾ ਟਿਕੀ ਨਹੀਂ ਹੈ, ਅਤੇ ਇੱਕ ਪਿਆਰਾ ਉਹ ਹੈ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਲੱਗ ਗਿਆ, ਉਹਦਾ ਲੋਕ ਸੁਖੀ ਆ, ਪਰਲੋਕ ਸੁਹੇਲਾ ਹੋ ਗਿਆ, ਸਵਾਰਿਆ ਗਿਆ। ਲੋਕ ਵੀ ਸਵਾਰ ਲਿਆ ਇਹਨੇ, ਪਰਲੋਕ ਵੀ ਸਵਾਰ ਲਿਆ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ। ਇੱਕ ਨੇ ਲੱਖਾਂ ਯਤਨ ਕਰ ਲਏ ਨੇ ਆਪਣੇ ਹਿਸਾਬ ਦੇ ਨਾਲ, ਨਾ ਉਹਦੀ ਭਟਕਣਾ ਦੂਰ ਹੋਈ ਹੈ, ਨਾ ਉਹਦਾ ਭਰਮ ਦੂਰ ਹੋਇਆ ਅਤੇ ਨਾ ਉਹਨੂੰ ਰਤਾ ਭਰ ਸਕੂਨ ਮਿਲਿਆ। ਆਨੰਦ ਦੀ ਗੱਲ ਤਾਂ ਬੜੀ ਦੂਰ ਦੀ ਹੈ, ਕਿਉਂਕਿ ਭਟਕ ਰਿਹਾ ਨਾ, ਭਟਕੇ ਹੋਏ ਨੂੰ ਆਨੰਦ ਸਕੂਨ ਨਹੀਂ ਮਿਲਦਾ। ਟਿਕਾ ਲਿਆਉਣਾ ਪੈਂਦਾ ਮਨ ਦਾ ਵੀ ਅਤੇ ਤਨ ਦਾ ਵੀ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇੱਕ ਨਾਮ ਲਾਗ ਸਵਾਰਿਆ, ਇੱਕ ਸਵਾਰਿਆ ਆਪਣੇ ਆਪ ਨੂੰ ਨਾਮ ਦੇ ਨਾਲ ਲੱਗ ਕੇ। ਨਾਮ ਭਾਵ ਗੁਰੂ ਦੀ ਸਿਫਤ, ਗੁਰੂ ਦੀ ਵਡਿਆਈ ਦੇ ਨਾਲ। ਗੁਰ ਪ੍ਰਸਾਦੀ ਮਨ ਨਿਰਮਲ ਭਇਆ, ਮਨ ਭਇਆ ਨਿਰਮਲ ਜਿੰਨਾ ਭਾਣਾ ਭਾਵੈ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਰਜ਼ਾ ਦੇ ਵਿੱਚ ਜਦੋਂ ਚੱਲਣ ਲੱਗੇ, ਗੁਰੂ ਦੀ ਰਜ਼ਾ ਚੰਗੀ ਲੱਗਣ ਲੱਗੀ, ਤਾਂ ਫਿਰ ਸਾਡਾ ਮਨ ਨਿਰਮਲ ਪਿਆ, ਮਨ ਨਿਰਮਲ ਹੋ ਗਿਆ। ਜਦੋਂ ਨਿਰਮਲ ਹੁੰਦਾ ਮਨ, ਤਾਂ ਫਿਰ ਸਤਿਗੁਰੂ ਸਾਰੀਆਂ ਅਜਾਮਤਾਂ ਸਾਨੂੰ ਬਖਸ਼ ਕਰਦੇ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਕਹੇ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੈ। ਜਿਸ ਪਿਆਰੇ ਨੂੰ ਸਤਿਗੁਰੂ ਆਪ ਦਿੰਦੇ ਨੇ, ਇਹ ਸਕੂਨ ਉਹ ਲੈ ਸਕਦੇ ਨੇ। ਨਹੀਂ ਇਨਸਾਨ ਆਪਣੇ ਮਨ ਕਰਕੇ ਆਪਣੀ ਸਿਆਣਪ ਦੇ ਨਾਲ ਬੜੇ ਹੋਏ ਨੇ ਰਿਸ਼ੀ ਮੁਨੀ, ਜਿਨ੍ਹਾਂ ਨੇ ਬੜੇ ਚੌਂਕੜੇ ਲਾਏ, ਬੜਾ ਰੱਬ ਦਾ ਨਾਂ ਜਪਿਆ, ਰਟਣ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹਨਾਂ ਦੇ ਚੌਂਕੜੇ ਦੇ ਵਿੱਚ ਕੋਈ ਕਮੀ ਨਹੀਂ ਹੈ। ਪਰ ਬਦਕਿਸਮਤੀ ਭਗਤ ਕਬੀਰ ਜੀ ਕਹਿੰਦੇ ਨੇ, ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਇਹ ਜਿਹੜਾ ਮਾਣ ਹੈ ਨਾ, ਗੁਮਾਨ ਹੈ, ਇਹ ਸਭ ਨੂੰ ਖਾ ਗਿਆ। ਬੰਦਗੀ ਕਰਦਾ ਸੀ, ਇਹ ਮਾਨ ਜਾਵੇ ਸਾਡਾ, ਈਗੋ ਜਾਵੇ ਸਾਡੀ, ਹੰਕਾਰ ਜਾਵੇ ਸਾਡਾ। ਜੇ ਬੰਦਗੀ ਕਰਕੇ ਈਗੋ ਆ ਰਹੀ ਹੈ ਤਾਂ ਫਿਰ ਤਾਂ ਕੋਈ ਥਾਂ ਨਹੀਂ ਹੈ ਕਿ ਅਸੀਂ ਤਰ ਜਾਂਗੇ ਜਾਂ ਕਿਤੇ ਗੁਰੂ ਦੀ ਰਹਿਮਤ ਹੋ ਜਾਏਗੀ। ਇੱਕ ਇਹੀ ਥਾਂ ਹੈ ਗੁਰੂ ਦਾ ਜਿੱਥੇ ਅਸੀਂ ਬੰਦਗੀ ਕਰਦੇ ਹਾਂ, ਰਹਿਮਤ ਗੁਰੂ ਦੀ ਵਰਸੇ। ਜੇ ਫਿਰ ਵੀ ਹੰਕਾਰ ਆਉਂਦਾ ਤਾਂ ਫਿਰ ਕਿਤੇ ਨਹੀਂ ਬਖਸ਼ੇ ਜਾ ਸਕਦੇ। ਸਤਿਗੁਰੂ ਕਹਿੰਦੇ ਨੇ, ਮਾਨ ਆ ਗਿਆ, ਸਭ ਕੁਝ ਚਲਾ ਗਿਆ, ਗੁਰੂ ਦਾ ਨਾਂ ਆ ਗਿਆ, ਸਭ ਕੁਝ ਹਾਸਲ ਹੋ ਗਿਆ। ਹੁਣ ਤੇਰੇ ਹੱਥ ਦੇ ਵਿੱਚ ਗਵਾਉਣਾ ਜਾਂ ਹਾਸਲ ਕਰਨਾ, ਕਿਉਂਕਿ ਰੱਬ ਦਾ ਨਾਂ ਤੂੰ ਤੂੰ ਹੈ, ਮੈਂ ਮੈਂ ਨਹੀਂ ਆ। ਰੱਬ ਦਾ ਨਾਂ ਸਾਡੀ ਅੰਦਰੋਂ ਨੂੰ ਖਤਮ ਕਰਦਾ ਨਾ ਤੇਰਾ ਸਰੀਰ ਆਪਣਾ, ਬਾਕੀ ਦੁਨੀਆ ਦੀ ਸ਼ੈ ਤਾਂ ਬੜੀ ਦੂਰ ਦੀ ਗੱਲ ਹੈ। ਪਰ ਕਾਹਦਾ ਗੁਮਾਨ ਸਤਿਗੁਰੂ ਕਹਿੰਦੇ ਨੇ ਤੇਰਾ ਤੇਰਾ ਸਰੀਰ ਵੀ ਤੈਨੂੰ ਜਵਾਬ ਦੇ ਦੇਗਾ ਇੱਕ ਦਿਨ। ਤੇਰੀਆਂ ਮਨ ਦੀਆਂ ਦੌੜਾਂ ਨੇ, ਤਨ ਦੀਆਂ ਦੌੜਾਂ ਵੀ ਕਰਦਾ ਜਦੋਂ ਤੱਕ ਹੈ ਸਰੀਰ ਦੇ ਵਿੱਚ ਬਲ। ਤਾਂ ਜਦੋਂ ਸਰੀਰ ਨਿਰਬਲ ਹੋ ਜਾਂਦਾ, ਮਨ ਤਾਂ ਬਹੁਤ ਕੁਝ ਉਡਾਰੀਆਂ ਮਾਰਨਾ ਚਾਹੁੰਦਾ, ਪਰ ਹੁਣ ਜਦੋਂ ਤਨ ਤੇ ਪੈ ਗਿਆ, ਰੋਗ ਲੱਗੇ ਆ ਜਾਂ ਬੁਢੇਪਾ ਆ ਗਿਆ, ਫਿਰ ਸਾਡੀ ਪੁੱਠੀ ਪੁੱਠੀ ਗਿਣਤੀ ਸ਼ੁਰੂ ਹੁੰਦੀ ਹੈ। ਜੋ ਅਸੀਂ ਗਿਣੀ ਹੁੰਦੀ ਹੈ ਨਾ, ਉਹ ਫਿਰ ਸਾਨੂੰ ਹੀ ਗਿਣਨੀ ਪੈਂਦੀ ਹੈ। ਜਿਹੜੇ ਸਮੇਂ ਦੇ ਵਿੱਚ ਲੰਘੇ ਆ, ਉਹ ਸਮਾਂ ਫਿਰ ਦੁਬਾਰਾ ਸਾਨੂੰ ਹੰਢਾਉਣਾ ਪੈਂਦਾ ਹੈ। ਚੰਗਾ ਹੰਢਾ ਲਈਏ ਭਾਵੇਂ ਮਾੜਾ ਹੰਢਾ ਲਈਏ, ਉਹ ਸਾਡੇ ਆਪਣੇ ਹੱਥ ਦੇ ਵਿੱਚ ਹੈ। ਜੇ ਸਾਡੇ ਹੱਥ ਦੇ ਵਿੱਚ ਸਤਿਗੁਰਾਂ ਨੇ ਸਮਾਂ ਦਿੱਤਾ, ਸਤਿਗੁਰੂ ਕਹਿੰਦੇ ਫਿਰ ਇਹਨੂੰ ਚੰਗਾ ਬਣਾ। ਕਿਉਂ ਮਾੜਾ ਬੋਲਦਾ, ਕਿਉਂ ਮਾੜੇ ਵਿਚਾਰ ਕਰਦਾ, ਕਿਉਂ ਮਾੜੇ ਕਰਮ ਕਰਦਾ, ਕਿਉਂ ਦੁਨੀਆ ਦੇ ਵਿੱਚ ਮਾੜਾ ਵਰਤੀਰਾ ਕਰਦਾ? ਚੰਗਾ ਰੱਖ, ਫਿਰ ਤੇਰੇ ਸਾਹਮਣੇ ਹੀ ਆਉਣਾ, ਅੱਜ ਨਹੀਂ ਤਾਂ ਕੱਲ੍ਹ। ਬੁਢੇਪੇ ਦਾ ਕੋਈ ਪਤਾ ਨਹੀਂ ਇਹਨੇ ਕਿੱਥੇ ਲੈ ਕੇ ਜਾਣਾ ਹੈ। ਸਾਨੂੰ ਅੱਜ ਦਾ ਪਤਾ, ਕੱਲ੍ਹ ਦਾ ਕੋਈ ਪਤਾ ਨਹੀਂ। ਇੱਥੇ ਤੱਕ ਕਿ ਸਾਨੂੰ ਸੁਆਸ ਦਾ ਪਤਾ ਹੈ, ਇੱਕ ਲੈ ਲਿਆ, ਦੂਜੇ ਦਾ ਨਹੀਂ ਪਤਾ ਆਵੇਗਾ ਜਾਂ ਨਹੀਂ ਆਵੇਗਾ।
ਸਾਸ ਗਰਾਸ ਕਹਿੰਦੇ ਨੇ, ਇੱਕ ਸਵਾਸ ਅੰਦਰ ਗਿਆ, ਇੱਕ ਬਾਹਰ ਨੂੰ ਛੱਡਦੇ ਆ, ਉਹਨੂੰ ਸਾਸ ਗਰਾਸ ਕਹਿੰਦੇ ਨੇ। ਇਹ ਸਾਸ ਗਰਾਸ ਚੱਲਦਾ ਤਾਂ ਰੱਬ ਦੀ ਕਿਰਪਾ ਦੇ ਨਾਲ ਚੱਲਦਾ। ਅੰਦਰ ਗਿਆ ਸਵਾਸ, ਬਾਹਰ ਆਉਣਾ, ਸਾਨੂੰ ਉਹਦਾ ਵੀ ਪਤਾ ਨਹੀਂ ਹੈ। ਸਭ ਕੁਝ ਰੱਬ ਦੀ ਰਹਿਮਤ ਹੈ। ਸਤਿਗੁਰੂ ਕਹਿੰਦੇ ਨੇ, ਜੇ ਰੱਬ ਦੀ ਰਹਿਮਤ ਭਾਈ ਤੇਰੀ ਸਵਾਸਾਂ ਦੀ ਲੜੀ ਬਰਕਰਾਰ ਹੈ ਤਾਂ ਉਸ ਤੇ ਹੈ, ਤਾਂ ਫਿਰ ਉਸ ਪਿਆਰੇ ਨੂੰ ਸੱਚੇ ਮਨ ਦੇ ਨਾਲ ਤੇ ਆ। ਇਹ ਨਹੀਂ ਕਿ ਰੱਬ ਨੇ ਤੈਨੂੰ ਦੇਣਾ ਨਹੀਂ, ਰੱਬ ਨੇ ਤੇਰੇ ਵਾਰੇ ਨਿਆਰੇ ਕਰਨੇ ਨੇ। ਹਾਲਾਂਕਿ ਜੋ ਸਾਨੂੰ ਦਿੱਤਾ, ਸਾਨੂੰ ਤਾਂ ਉਹਦੀ ਸ਼ੁਕਰਾਨਾ ਕਰਨਾ ਚਾਹੀਦਾ ਜੋ ਰੱਬ ਨੇ ਸਾਨੂੰ ਬਖਸ਼ਿਸ਼ ਕੀਤਾ। ਆਪਣੇ ਹਿਸਾਬ ਦੇ ਨਾਲ ਦੁਨੀਆ ਨੂੰ ਵੇਖੀਏ ਜਾ ਕੇ ਸੰਗਤ ਜੀ, ਮੌਤ ਨੂੰ ਤਰਸਦੇ ਪਏ ਨੇ। ਹਸਪੀਟਲ ਜਾਈਏ, ਪਿੰਗਲਵਾੜੇ ਦੇ ਵਿੱਚ ਜਾਈਏ, ਪਤਾ ਲੱਗੇਗਾ ਰੱਬ ਦੇ ਇਹ ਕਿੱਦਾਂ ਦੀ ਦੁਨੀਆ ਰਚੀ ਹੈ। ਸਾਨੂੰ ਬੋਲ ਪਏ, ਬੋਲ ਰਹੇ ਹਾਂ, ਰੱਬ ਦੀ ਰਹਿਮਤ, ਵੇਖ ਰਹੇ ਹਾਂ, ਰੱਬ ਦੀ ਰਹਿਮਤ ਹੈ, ਸੁਣਦੇ, ਚੰਗਾ ਖਾ ਰਹੇ ਹਾਂ, ਚੰਗਾ ਕੀ ਖਾਣਾ ਹੀ ਸਾਡਾ ਸਹੀ ਹੋ ਰਿਹਾ, ਇਹ ਵੀ ਰੱਬ ਦੀ ਬੜੀ ਰਹਿਮਤ ਹੈ। ਕਈਆਂ ਦੇ ਤਾਂ ਇਹ ਵੀ ਸਤਿਗੁਰਾਂ ਨੇ ਨਾ ਖਾਣਾ ਨਾ ਪੀਣਾ, ਮੰਜੀ ਤੇ ਲੇਟੇ ਨੇ। ਇਹ ਸਤਿਗੁਰੂ ਕਹਿੰਦੇ ਨੇ, ਜੇ ਰੱਬ ਨੇ ਤੈਨੂੰ ਤੰਦਰੁਸਤ ਸਰੀਰ ਦਿੱਤਾ ਨਾ, ਇਹ ਦੁਨੀਆਦਾਰੀ ਹੈ, ਕਰਮ ਬੜੇ ਨੇ। ਜਦੋਂ ਕਰਮਾਂ ਦੇ ਵਿੱਚ ਪੈ ਗਿਆ, ਰੱਬ ਨੇ ਜਦੋਂ ਲੇਖਾ ਮੰਗਣਾ ਨਾ, ਘਰੀ ਘਰੀ ਕਾ ਲੇਖਾ ਮੰਗੈ, ਘਰੀ ਘਰੀ ਦਾ ਲੇਖਾ ਮੰਗਣਾ ਰੱਬ ਨੇ, ਅਤੇ ਫਿਰ ਤੇਰੇ ਪੱਲੇ ਕੁਝ ਵੀ ਨਹੀਂ ਰਹਿਣਾ, ਕਿਉਂਕਿ ਨਾ ਤੂੰ ਰੱਬ ਦਾ ਧੰਨਵਾਦ, ਨਾ ਕੋਈ ਸ਼ੁਕਰਾਨਾ ਰੱਬ ਦਾ। ਆਪਣੇ ਹਿਸਾਬ ਦੇ ਵਿੱਚ ਜਿਹੜਾ ਦਿੱਤਾ ਉਹਦਾ ਤਾਂ ਸ਼ੁਕਰ ਕੀ ਕਰਨਾ, ਜਿਹੜਾ ਲੈ ਰਹੇ ਆ ਰੱਬ ਕੋਲੋਂ ਉਹਦਾ ਤਾਂ ਸ਼ੁਕਰ ਕਰ ਲੈ, ਜਿਹੜਾ ਆਲਰੇਡੀ ਸਾਨੂੰ ਮਿਲਦਾ। ਹੁਣ ਰੱਬ ਨੇ ਸਾਨੂੰ ਸਰੀਰ ਦਿੱਤਾ, ਸਾਡੀ ਮੰਗ ਥੋੜ੍ਹਾ ਸੀ। ਰਾ ਹੁਣ ਸੂਰਜ ਜੀ ਨੇ ਸਾਨੂੰ ਇਹ ਰੋਸ਼ਨੀ ਦੇ ਰਹੇ ਨੇ, ਹੁਣ ਸਾਡੀ ਮੰਗ ਥੋੜ੍ਹਾ। ਹੁਣ ਹਵਾ ਚੱਲਦੀ ਹੈ, ਸਾਡੀ ਮੰਗ ਥੋੜ੍ਹਾ। ਹਵਾ ਥੰਮ ਜੇ ਕੁਝ ਸਮੇਂ ਦੇ ਲਈ ਬਿਲਕੁਲ ਸਾਇਲੈਂਟ ਹੋ ਜੇ, ਸਾਨੂੰ ਸਵਾਸ ਲੈਣਾ ਔਖਾ ਹੋ ਜਾਏਗਾ। ਸਾਡਾ ਸਵਾਸ ਚੱਲਦਾ ਹਵਾ ਦੇ ਨਾਲ। ਇਹ ਰੱਬ ਨੇ ਪ੍ਰਬੰਧ ਕੀਤਾ ਸਾਡਾ, ਤਾਂ ਪੂਰਾ ਪ੍ਰੋਪਰ ਸਾਨੂੰ ਮਿਲ ਰਿਹਾ ਹੈ, ਅਤੇ ਸਾਡਾ ਰਤਾ ਭਰ ਵੀ ਰੱਬ ਦੇ ਲਈ ਸ਼ੁਕਰਾਨਾ ਨਹੀਂ ਹੈ ਕਿ ਤੁਹਾਡਾ ਸ਼ੁਕਰ ਹੈ। ਸੁਆਸਾਂ ਦੀ ਲੜੀ ਬਰਕਰਾਰ ਹੈ ਤੇ ਬਰਕਰਾਰ ਵੀ ਹਵਾ ਦੇ ਨਾਲ ਹੈ, ਤੁਹਾਡਾ ਸ਼ੁਕਰਾਨਾ ਹੈ। ਤੰਦਰੁਸਤ ਸਰੀਰ, ਅਨੇਕਾਂ ਇਸ ਬਿਮਾਰੀਆਂ ਦੇ ਅੰਦਰ, ਅਨੇਕਾਂ ਕੁਕਰਮਾਂ ਦੇ ਵਿੱਚ ਜੇ ਸਰੀਰ ਤੇਰਾ ਤੰਦਰੁਸਤ ਹੈ ਨਾ, ਤਾਂ ਸ਼ੁਕਰ ਕਰ ਰੱਬ ਦਾ, ਇਹ ਤੋਂ ਵੱਡੀ ਧਨ ਦੌਲਤ ਕੋਈ ਨਹੀਂ ਹੈ। ਸਰੀਰ ਤੋਂ ਵੱਡੀ, ਕਾਇਆ ਅਰੋਗੀ ਤੋਂ ਜ਼ਿੰਦਗੀ ਦੀ ਕੋਈ ਧਨ ਦੌਲਤ ਨਹੀਂ ਹੈ।
ਧਨ ਪਿਆ ਪਿਆ ਧਰਿਆ ਧਰਾਇਆ ਰਹਿ ਜਾਂਦਾ, ਖਾਣਾ ਮਖਮਲੀ ਸੇਜਾ ਇੱਦਾਂ ਹੀ ਰਹਿ ਜਾਂਦੀ ਹੈ। ਜਦੋਂ ਤਨ ਨੂੰ ਕੋਈ ਰੋਗ ਹੁੰਦਾ ਤਾਂ ਡਾਕਟਰਾਂ ਨੇ ਕਹਿ ਦੇਣਾ ਪਰਹੇਜ਼ ਕਰਨਾ ਖਾਣੇ ਤੋਂ, ਇਸ ਚੀਜ਼ਾਂ ਤੋਂ ਪਰਹੇਜ਼ ਕਰਨਾ। ਇੱਦਾਂ ਦੀਆਂ ਬਿਮਾਰੀਆਂ, ਇੱਦਾਂ ਦੇ ਰੋਗ ਨੇ। ਮਖਮਲੀ ਸੇਜਾਂ ਨੂੰ ਛੱਡ ਕੇ ਕਈ ਵਾਰ ਧਰਤੀ 'ਤੇ ਲੰਮਾ ਪੈਣਾ ਪੈ ਜਾਂਦਾ ਹੈ। ਧਰੀ ਧਰਾਈ ਰਹਿ ਗਈ ਨਾ ਮਾਇਆ, ਮਖਮਲੀ ਸੇਜਾ, ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਸਤਿਗੁਰੂ ਕਹਿੰਦੇ ਨੇ ਸ਼ੁਕਰ ਕਰ ਉਸ ਰੱਬ ਦਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਸ਼ੁਕਰ ਧੰਨਵਾਦ ਕਰ ਉਸ ਰੱਬ ਦਾ, ਜੇ ਰੱਬ ਨੇ ਤੈਨੂੰ ਕੁਝ ਦਿੱਤਾ ਹੈ, ਆਨੰਦ ਮਾਣਦਾ ਤਾਂ ਉਸ ਰੱਬ ਦਾ ਸ਼ੁਕਰ ਕਰ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸ਼ੁਕਰ ਕਰਨਾ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਕਹੇ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੇ। ਹੁਣ ਜੇ ਅਸੀਂ ਗੁਰੂ ਤੋਂ ਦਾਤ ਮੰਗਣੀ ਹੈ ਕਿਸੇ ਤਰੀਕੇ ਦੇ ਨਾਲ, ਸਾਨੂੰ ਤੰਦਰੁਸਤੀਆਂ, ਹਰ ਇੱਕ ਦਾਤ ਸਾਨੂੰ ਚਾਹੀਦੀ ਹੈ। ਭਗਤ ਧੰਨਾ ਜੀ ਤੇ ਇੱਥੇ ਤੱਕ ਕਹਿੰਦੇ ਨੇ ਕਿ ਜੇ ਤੈਨੂੰ ਲੂਣ ਮਿਰਚ ਵੀ ਚਾਹੀਦਾ ਫਿਰ ਵੀ ਦਾਤ ਮੰਗ, ਗੁਰੂ ਦੇ ਕੋਲੋਂ ਮੰਗ। ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀ। ਹਰ ਇੱਕ ਚੀਜ਼ ਗੁਰੂ ਦੇ ਕੋਲੋਂ ਮੰਗ, ਗੁਰੂ ਨੂੰ ਤੈਨੂੰ ਦੇਣੀ ਹੈ। ਅਤੇ ਮੋਹਰ ਲੱਗੀ ਹੋਈ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਊਹਾਂ ਸਚ ਹੋਵੇ। ਇਹਾਂ ਇਹ ਊਹਾਂ ਪਰਲੋਕ। ਤੇਰਾ ਮੰਗਿਆ ਹੋਇਆ ਇੱਥੇ ਵੀ ਸਹਾਈ ਹੈ, ਪਰਲੋਕ ਦੇ ਵਿੱਚ ਸਹਾਈ ਹੈ। ਸੌ ਵਾਰ ਸੋਚ ਕੇ ਮੰਗੀ ਕਿ ਇੱਥੇ ਤੱਕ ਨਰਕੀ ਨਾ ਰਹਿ ਜੀ ਕਿ ਤੂੰ ਦਾਤ ਮੰਗੇ ਬਸ ਦਾਤ ਦੇ ਨਾਲ ਪਿਆਰ ਰਹਿ ਜੇ ਤੇਰਾ। ਗੁਰੂ ਵੀ ਭੁੱਲਿਆ, ਜਿੱਥੋਂ ਦਾਤ ਲਈ ਉਹ ਵੀ ਭੁੱਲ ਗਏ ਆ, ਦਾਤ ਵੀ ਭੁੱਲ ਜਾਂਦੀ ਹੈ ਸਾਡੇ ਤੋਂ ਤਾਂ, ਕਿਉਂਕਿ ਚਾਰ ਦਿਨ ਹੰਢਾਈ ਸਾਡਾ ਮੋਹ ਘੱਟ ਜਾਂਦਾ ਦਾਤ ਦੇ ਕੋਲੋਂ। ਜਿੱਥੋਂ ਲਈ ਹੈ ਉਹਦੇ ਨਾਲ ਤਾਂ ਸੰਬੰਧ ਪਹਿਲਾਂ ਹੀ ਤੋੜ ਲੈਂਦੇ ਹਾਂ ਅਸੀਂ। ਸਾਡੀ ਕਸ਼ਿਸ਼ ਹੈ ਗੁਰੂ ਦੇ ਕੋਲ ਆਉਂਦੇ ਹਾਂ ਕਿ ਅਸੀਂ ਆਹ ਦਾਤ ਲੈਣੀ ਹੈ, ਮਿਲ ਗਈ ਤਾਂ ਵੀ ਅਸੀਂ ਪਾਸਾ ਵੱਟ ਲੈਂਦੇ ਹਾਂ, ਨਾ ਮਿਲੀ ਤਾਂ ਤਾਂ ਗਿਲੇ ਸ਼ਿਕਵੇ ਹੈ ਹੀ ਨਹੀਂ ਸਾਡੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਗੁਰੂ ਨੇ ਦਾਤਾਂ ਦੇਣੀਆਂ ਨੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਸਿੱਖੀਏ। ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਆਨੰਦ ਦੇ ਵਿੱਚ ਨੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਤੰਦਰੁਸਤ ਨੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਲੋਕ ਸੁਖੀ ਆ, ਪਰਲੋਕ ਸੁਹੇਲਾ ਕਰ ਲੈਂਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।